ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ ਤਾਂ ਜੋ ਆਉਣ ਵਾਲੀਆਂ ਵੀਡੀਓ ਨੇ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਵਾਲੇ ਜਿਹੜੇ ਸੂਟ ਹੈਗੇ ਉਹ ਹੈਗੇ ਪ੍ਰਿੰਸ ਕਾਟਨ ਦੇ ਤੇ ਬਿਲਕੁਲ ਨਿਊ ਸੂਟ ਆਏ ਨੇ। ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਤੇ ਬਹੁਤ ਜਲਦੀ ਵਧੀਆ ਸੇਲ ਹੋਈ ਉਹਨਾਂ ਦੀ, ਤੇ ਉਮੀਦ ਕਰਦੇ ਹਾਂ ਜੀ ਤੁਹਾਨੂੰ ਪਸੰਦ ਆਉਣਗੇ। ਵੀਡੀਓ ਸ਼ੁਰੂ ਕਰਦੇ ਹਾਂ ਜੀ, ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਵੀਡੀਓ ਸਕਿਪ ਨਾ ਕਰਿਆ ਕਰੋ ਪਲੀਜ਼। ਆਓ ਜੀ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾ ਸੂਟ ਹੈਗਾ ਗਾ princess collection, Prince cotton ਦੇ ਸੂਟ ਨੇ ਤੇ ਪ੍ਰਾਈਸ ਹੈਗਾ ਇਹਨਾਂ ਦਾ ਸਾਢੇ ਸੱਤ ਸੌ ਰੁਪਿਆ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਤੇ ਅਗਲਾ ਕਲਰ ਹੈਗਾ ਜੀ ਇਹਦੇ ਵਿੱਚ ਮਾਊਸ ਕਲਰ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਸਾਰੇ ਸੂਟ ਪ੍ਰਿੰਸ ਕਲੈਕਸ਼ਨ ਦੇ ਹੀ ਰਹਿਣਗੇ।
ਇੱਕ ਇਹਦੇ ਨਾਲ ਦਾ ਕਲਰ ਹੋਰ ਪਿਆ ਸੀ।
ਕਿਹਦੇ ਨਾਲ?
ਇਹਦੇ ਨਾਲ।
ਚਲੋ ਬਾਅਦ ਚ ਦਿਖਾ ਦਾਂਗੇ ਜਦੋਂ ਆਈ ਗਏ। ਅਗਲਾ ਕਲਰ ਆ ਜੀ, ਆਹ ਕਲਰ ਹੈਗਾ ਜੀ ਗਾਜਰੀ, ਬਹੁਤ ਸੋਹਣਾ ਕਲਰ ਹੈਗਾ ਤੇ ਬਹੁਤ ਸੋਹਣਾ ਸੌਫਟ ਸੌਫਟ ਸਟਾਫ ਆ, ਪਿਓਰ ਕਾਟਨ ਆ, ਬਿਲਕੁਲ ਪਿਓਰ ਕਾਟਨ ਆ ਜੀ। ਜਿੱਦਾਂ ਮਰਜ਼ੀ ਤੁਸੀਂ ਘਰੇ ਆਪਣਾ ਇਹ ਜਿਹੜਾ ਵੇਅਰ ਕਰ ਸਕਦੇ ਹੋਗੇ, ਕੋਈ ਇਹਨਾਂ ਦਾ ਕਲਰ ਨਹੀਂ ਫੇਡ ਹੁੰਦਾ ਜੀ। ਅਗਲਾ ਕਲਰ ਹੈਗਾ ਜੀ ਮਹਿੰਦੀ। ਅਗਲਾ ਸੂਟ ਹੈਗਾ ਜੀ ਮਹਿੰਦੀ ਕਲਰ ਦਾ ਤੇ ਬਹੁਤ ਸੋਹਣੇ ਸੂਟ ਨੇ। ਤੇ ਅਗਲਾ ਸੂਟ ਹੈਗਾ ਜੀ ਜਿਹੜਾ ਉਹ ਹੈਗਾ ਜੀ ਬਲੈਕ। ਬਲੈਕ ਦਾ ਅੱਜ ਦੀ ਘੜੀ ਬਹੁਤ ਜ਼ਿਆਦਾ ਟ੍ਰੈਂਡ ਹੈ ਜੀ। ਅੱਜ ਇਸ ਟਾਈਮ ਸਭ ਤੋਂ ਜ਼ਿਆਦਾ ਬਲੈਕ ਦਾ ਟ੍ਰੈਂਡ ਚੱਲ ਰਿਹਾ ਹੈਗਾ। ਬਹੁਤ ਸੋਹਣਾ ਇਹਦਾ ਪ੍ਰਿੰਟ ਹੈਗਾ, ਪਿਓਰ ਕਾਟਨ ਹੈ ਜੀ। ਜ਼ਿਆਦਾਤਰ ਸਾਰੇ ਉਹ ਇੱਕੋ ਹੀ ਹੈ ਨਾ। ਆਹ ਹੈਗਾ ਜੀ cream colour, off white colour ਹੈ ਜੀ ਇਹਦਾ ਬੇਸ ਆ ਜਿਹੜਾ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤੇ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਨੰਬਰ ਚੱਲ ਰਿਹਾ ਉਹਦੇ ਤੇ ਤੁਸੀਂ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ ਜੀ। ਸਾਢੇ ਸੱਤ ਸੌ ਰੁਪਿਆ ਸੂਟ ਦਾ ਪ੍ਰਾਈਸ ਰਹੂਗਾ ਜੀ ਤੇ ਸ਼ਿਪਿੰਗ ਫ੍ਰੀ ਹੈ ਜੀ ਇਹਨਾਂ ਦੀ। ਤੁਸੀਂ ਘਰ ਬੈਠੇ ਸੂਟ ਆ ਜਿਹੜਾ ਮੰਗਵਾ ਸਕਦੇ ਹੋ। ਇਹਦੇ ਨਾਲ ਦੇ ਕਾਫੀ ਡਿਜ਼ਾਈਨ ਪਹਿਲਾਂ ਵੀ ਆਏ ਸੀ, ਆਪਾਂ ਵੀਡੀਓ ਪਾਈ ਸੀ ਪਹਿਲਾਂ ਵੀ ਤੇ ਉਹ ਸੂਟ ਨਿਕਲ ਗਏ ਸੀ ਸਾਰੇ। ਬਹੁਤ ਸੋਹਣਾ ਰਿਸਪੌਂਸ ਦਿੱਤਾ ਸਾਰੀਆਂ ਭੈਣਾਂ ਦਾ, ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਸਕਿਪ ਨਾ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਲੱਗਦੇ ਆ। ਆ ਗਿਆ ਅਗਲਾ ਕਲਰ ਜੀ।
ਇਹਦੇ ਨਾਲ ਦਾ ਇੱਕ ਨੀਚੇ ਸੀਗਾ ਨਾ, ਉਹਦਾ ਥੋੜਾ ਜਿਹਾ ਫਰਕ ਆ ਨਾ।
ਹੂੰ, ਕਲਰ ਦਾ।
ਥੋੜਾ ਜਿਹਾ ਫਰਕ ਆ ਜੀ ਇਹਦਾ ਕਲਰ ਦਾ। ਇਹ ਮੰਮੀ ਵਾਲੇ ਸੂਟ ਨੇ। ਤੇ ਅਗਲੇ ਸੂਟ ਹੈਗੇ ਜੀ ਜਿਹੜੇ, ਉਹ ਹੈਗੇ ਦੁਪੱਟਿਆਂ ਨਾਲ। ਇਹ ਸੂਟ ਹੈਗਾ ਜੀ ਆਲ ਓਵਰ ਸੂਟ ਆ, ਕਾਟਨ ਦਾ ਸੂਟ ਹੈਗਾ ਤੇ ਡਿਜੀਟਲ ਪ੍ਰਿੰਟ ਆ, ਬਹੁਤ ਸੋਹਣਾ ਸੂਟ ਹੈਗਾ। ਇਹਦੇ ਨੀਚੇ ਘੇਰੇ ਦੇ ਉੱਪਰ ਲੈਸ ਦਿੱਤੀ ਹੋਈ ਹੈਗੀ ਤੇ ਇਹ ਸੂਟ ਦਾ ਪ੍ਰਾਈਸ ਹੈਗਾ ਜੀ ਸਾਢੇ ਅੱਠ ਸੌ ਰੁਪਿਆ ਤੇ ਨਾਲ ਇਹਦੇ ਦੁਪੱਟਾ ਹੈਗਾ, ਮਸਲੀਨ ਦਾ ਦੁਪੱਟਾ ਜੀ ਇਹਦੇ ਨਾਲ, ਡਿਜੀਟਲ ਪ੍ਰਿੰਟ ਦਾ ਦੁਪੱਟਾ ਹੈਗਾ। ਬਹੁਤ ਸੋਹਣਾ ਸੂਟ ਆ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਤੇ ਅਗਲਾ ਸੂਟ ਹੈ ਜੀ ਮਹਿੰਦੀ ਕਲਰ ਦਾ। ਇਹ ਸ਼ਰਟ ਹੈ ਜੀ। ਸ਼ਰਟ ਦੇ ਉੱਪਰ ਇਹਦੇ ਥੋੜੇ ਥੋੜੇ ਮੋਤੀ ਜਿਹੇ ਲੱਗਿਆ ਲੱਗੇ ਹੋਏ ਆ ਮੋਤੀ ਤੇ ਪ੍ਰਿੰਟਿੰਗ ਜੀ ਬਣੀ ਹੋਈ ਹੈਗੀ। ਆਹ ਵਾਲਾ ਗਲੇ ਤੇ ਆਊਗਾ ਤੇ ਆਹ ਬਣਨਗੀਆਂ ਜਿਹੜੀਆਂ ਬਾਜੂ। ਬੈਕ ਸਾਈਡ ਤੇ ਵੀ ਇਦਾਂ ਹੀ ਆ। ਮਹਿੰਦੀ ਕਲਰ ਹੈਗਾ ਇਹਦਾ ਸੂਟ ਦਾ। ਆਹ ਇਹਦੀ ਸਲਵਾਰ ਹੈ ਜੀ। ਆਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟੇ ਦੇ ਵਿੱਚ ਸਿੱਪੀ ਵਰਕ ਹੋਇਆ ਹੋਇਆ ਜੀ। ਕਾਟਨ ਦਾ ਦੁਪੱਟਾ ਹੈਗਾ, ਵਿੱਚ ਸਿੱਪੀ ਦਾ ਵਰਕ ਹੋਇਆ ਹੋਇਆ ਹੈਗਾ। ਬਹੁਤ ਸੋਹਣਾ ਦੁਪੱਟਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਇਹ ਦੁਪੱਟੇ ਵਾਲੇ ਸੂਟਾਂ ਦਾ ਪ੍ਰਾਈਸ ਸਾਢੇ ਅੱਠ ਸੌ ਰੁਪਏ ਹੈਗਾ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਸੂਟ ਆ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਲੱਗੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।